ਤੇ ਅੱਜ ਇਹਦਾ ਬਰਗਰ ਤਾਂ ਚੈੱਕ ਹੋਣਾ ਹੋਣਾ, ਅੱਜ ਬੜਾ ਪਾਉ ਦਾ ਮੁਕਾਬਲਾ ਇੱਥੇ ਹੀ ਹੋਣਾ ਅੱਜ।
ਨਾਲ ਹੀ ਮੁਕਾਬਲਾ ਕਰ ਲੈਣਾ ਵੀ ਕਿਹੜਾ ਬੈਸਟ ਹੈ ਆਸ਼ੂ ਭਾਈ।
ਕਿਹੜਾ ਬੈਸਟ ਆ। ਤੇ ਬਾਕੀ ਹੁਣ ਇਹਦਾ ਜਿਹੜਾ ਬਰਗਰ ਹੈ ਉਹ ਵੀ ਖਾ ਕੇ ਪਤਾ ਲੱਗੂਗਾ ਹੁਣ।
ਅੱਛਾ, ਆਰਡਰ ਆਪਾਂ ਦੋ ਤਿੰਨ ਕਰਦੇ ਆ ਨਾ, ਚਿਕਨ ਵਾਲਾ ਵੀ ਕਰਤਾ,
ਹਾਂ, ਚਿਕਨ ਆਪਾਂ ਕੀਤਾ ਇੱਕ ਪੈਰੀ ਪੈਰੀ ਚਿਕਨ।
ਪੈਰੀ ਪੈਰੀ ਲਓ ਜੀ, ਬੜਾ ਬਹੁਤਾ ਪੈ ਗਿਆ ਪੰਗਾ। ਪੈਟੀ ਜਿਹੜੀ ਥੋੜੀ ਮੈਨੂੰ ਓਵਰ ਕੁੱਕ ਲੱਗੀ, ਉਹ ਤਾਂ ਵੈਸੇ ਕਰੰਚੀ ਆ ਤੁਹਾਨੂੰ।
ਉਹਦੇ ਨਾਲੋਂ ਬਹੁਤ ਠੀਕ ਆ,
ਅੱਛਾ, ਹੁਣ
ਉਹਦੇ ਨਾਲੋਂ ਠੀਕ ਆ, ਪਰ ਜੋ ਆਪਾਂ ਖਾਦੇ ਆ, ਜਿਹੜੇ ਜਲੰਧਰ ਖਾਦੇ ਆ ਨਾ, ਉਹਦੇ ਲਾਗੇ ਛਾਗੇ ਵੀ ਨਹੀਂ।
ਉਹ ਗੱਲ।
ਲੂਣ ਅੱਗੇ ਨਾਲੋਂ ਠੀਕ ਕਰ ਦਿੱਤਾ ਆ, ਪਰ ਬੜਾ ਵਾਲੀ ਫੀਲਿੰਗ ਹੈ ਨਹੀਂ। ਟਿੱਕੀ ਬਰਗਰ ਕਹਿ ਸਕਦੇ ਨਾ ਉਹ ਆ।
ਹਾਂਜੀ, ਲਓ ਜੀ, ਅੱਜ ਪਹੁੰਚੇ ਦਾ ਅਰਬਨ ਭੁੱਖੜ ਤੇ ਇਹ ਆ ਬਾਈ ਹੁਣੀ ਇੱਥੇ ਕੰਮ ਕਰਦੇ। ਬਾਈ ਓਨਰ ਤੁਸੀਂ?
ਨਹੀਂ, ਜੌਬ ਕਰਦਾ ਜੀ।
ਜੌਬ ਕਰਦੇ ਆ। ਬਾਈ ਕੀ ਨਾਂ ਤੁਹਾਡਾ?
ਮਨਮੀਤ। ਮਨਮੀਤ।
ਮਨਮੀਤ। ਤੇ ਬਾਈ ਹੁਣਾਂ ਦਾ ਮੈਨੂ ਸੀ ਆਹ ਵਾਲਾ। ਅਸੀਂ ਇੱਥੇ ਕੁਝ ਖਾਂਦੇ ਖਾਂਦੇ ਆ ਗਏ ਤੇ ਬਾਈ ਨੇ ਸਾਨੂੰ ਕਿਹਾ ਵੀ ਆਰਡਰ ਤੁਹਾਡਾ ਬਰਗਰ ਟਰਾਈ ਕਰੋ। ਅਸੀਂ ਬਰਗਰ ਟਰਾਈ ਕੀਤਾ ਆਹ ਵਾਲਾ ਕ੍ਰਿਸਪੀ ਚਿਕਨ ਹੌਂਕਰ, ਤੇ ਉਦੋਂ ਬਾਅਦ ਬਾਈ ਨੇ ਦੀਆਂ ਡਿਮਾਂਡਾਂ ਵਧ ਗਈਆਂ ਜ਼ਿਆਦਾ। ਭਾਈ ਇੱਧਰ ਆਓ ਥੋੜ੍ਹਾ ਜਿਹਾ। ਬਾਈ ਹਾਂ, ਕਿਵੇਂ?
ਡਿਮਾਂਡਾਂ ਇਹ ਵੱਧ ਗਈਆਂ ਇੱਥੇ ਦੇਖਿਆ ਅਸੀਂ, ਕਿਉਂਕਿ ਅਸੀਂ ਸ਼ੁਰੂ ਤੋਂ ਬੜਾ ਪਾਉ ਦੇ ਫੈਨ ਰਹੇ ਆ।
ਹਾਂ,
ਪਿੱਛੇ ਹੈਗੀ ਇੱਕ ਬੜਾ ਪਾਉ ਦੀ ਹੈਗੀ ਉਹ ਕੋਈ ਸ਼ੌਪ ਆ, ਉਹਨੂੰ ਕਹਿ ਕੇ ਆਏ ਆ ਤੇ ਇੱਥੇ ਵੀ ਉਹ ਦੇਖਿਆ ਕਿ ਚੱਲ ਤੂੰ ਵੀ ਕਰ ਫੇ। ਤੇ ਅੱਜ ਇਹਦਾ ਬਰਗਰ ਤਾਂ ਚੈੱਕ ਹੋਣਾ ਹੋਣਾ, ਅੱਜ ਬੜਾ ਪਾਉ ਦਾ ਮੁਕਾਬਲਾ ਇੱਥੇ ਹੀ ਹੋਣਾ ਅੱਜ।
ਨਾਲ ਹੀ ਮੁਕਾਬਲਾ ਕਰ ਲੈਣਾ ਵੀ ਕਿਹੜਾ ਬੈਸਟ ਹੈ ਆਸ਼ੂ ਭਾਈ।
ਕਿਹੜਾ ਬੈਸਟ ਆ। ਤੇ ਬਾਕੀ ਹੁਣ ਇਹਦਾ ਜਿਹੜਾ ਬਰਗਰ ਹੈ ਉਹ ਵੀ ਖਾ ਕੇ ਪਤਾ ਲੱਗੂਗਾ ਹੁਣ।
ਅੱਛਾ, ਆਰਡਰ ਆਪਾਂ ਦੋ ਤਿੰਨ ਕਰਦੇ ਆ ਨਾ, ਚਿਕਨ ਵਾਲਾ ਵੀ ਕਰਤਾ,
ਹਾਂ, ਚਿਕਨ ਆਪਾਂ ਕੀਤਾ ਇੱਕ ਪੈਰੀ ਪੈਰੀ ਚਿਕਨ ਟੈਂਡਰ, ਠੀਕ ਹੈ ਜੀ।
ਪੈਰੀ ਪੈਰੀ, ਹਾਂ,
ਤੇ ਇੱਕ ਕੀਤਾ ਬਰਗਰ ਤੇ ਇੱਕ ਉਹਦਾ ਕੀਤਾ ਬੜਾ ਪਾਉ,
ਵੜਾ ਪਾਓ, ਤੇ ਦੋ ਵੜਾ ਪਾਓ ਬੜੇ ਉਧਰੋਂ ਆਉਣੇ ਨੇ।
ਦੋ ਬੜਾ ਪਾਉ ਉੱਧਰ ਤਿਆਰ ਹੋ ਰਹੇ ਆ।
ਤੇ ਅੱਜ ਦੇਖਦੇ ਆ ਵੀ ਲੁਧਿਆਣੇ ਵਾਲਿਆਂ ਦਾ ਬਾਈ ਹੁਣਾਂ ਦਾ ਕਿਵੇਂ ਦਾ ਫੂਡ ਆ। ਬਾਈ ਨੇ ਬੜੀ ਤਾਰੀਫ ਕੀਤੀ ਆ, ਕਹਿੰਦਾ ਸਾਡੇ ਵਰਗਾ ਬਰਗਰ ਕਹਿੰਦਾ ਪੂਰੇ ਦੁਨੀਆ 'ਚ ਨਹੀਂ ਮਿਲਣਾ। ਤੇ ਹੁਣ ਬਾਈ ਦਾ ਬਰਗਰ ਦੇਖਦੇ ਬਾਈ, ਪੱਕੀ ਗੱਲ ਹੈ ਨਾ?
ਠੀਕ ਆ ਜੀ।
ਚਲੋ ਅੱਜ ਦੇਖਦੇ ਆ ਵੀ ਜੇ ਸਾਨੂੰ ਪਸੰਦ ਆਇਆ ਨਾ, ਵੀ ਆ ਪਿੱਛੇ ਦੇਖ ਲਓ,
ਇਹ ਭਾਜੀ ਪਹਿਲਾਂ ਦੱਸ, ਇਹ ਨਾਮ ਭੁੱਖੜ ਕਿਉਂ ਰੱਖਿਆ?
ਇਹ ਸਾਡੇ ਓਨਰ ਰੱਖੇ ਨਾਮ।
ਭੁੱਖੜ ਸੀ ਉਹ?
ਉਹ ਆਪਣੇ ਵਰਗਾ ਹੋਣਾ ਫੂਡੀ, ਪੱਕੀ ਗੱਲ ਆ।
ਨਹੀਂ, ਦੇਖੋ ਹੁਣ ਫੂਡੀ ਵੀ ਕਹਿ ਸਕਦੇ ਨੇ, ਪੰਜਾਬੀ ਚ ਭੁੱਖੜ ਵੀ ਕਹਿ ਸਕਦੇ ਆ।
ਤੇ ਆਬਵੀਅਸਲੀ ਜਿਹੜਾ ਬੰਦਾ ਭੁੱਖ ਜ਼ਿਆਦਾ ਖਾਂਦਾ ਹੋਵੇ ਆਪਣੇ ਵਰਗਾ ਹੁਣ, ਤੇ ਆਬਵੀਅਸਲੀ ਉਹ ਭੁੱਖੜ ਹੋ ਜਾਣਾ।
ਹਾਂ, ਉਹਦੇ ਨਾਮ ਕਿਹਾ ਜਿਹਨੂੰ ਜ਼ਿਆਦਾ ਭੁੱਖ ਲੱਗੇ ਵੀ ਸ਼ਾਮ।
ਸ਼ਬਦਾਂ ਦੀ ਗੇਮ ਹੈ ਸਾਰੀ ਇਹ।
ਸ਼ਬਦਾਂ ਦੀ ਭਾਜੀ, ਸ਼ਬਦਾਂ ਦੀ। ਤੇ ਇਹ ਆ ਜੀ ਅਰਬਨ ਭੁੱਖੜ, ਤੇ ਅੱਜ ਟਰਾਈ ਕਰਦੇ ਆ ਬਾਈ ਹੁਣਾਂ ਦੇ ਫੂਡ। ਤੇ ਹੁਣ ਸਾਡੇ ਆਰਡਰ ਰੈਡੀ ਹੋ ਰਿਹਾ, ਤਦ ਤੱਕ ਅਸੀਂ ਵੇਟ ਕਰ ਰਹੇ ਹਾਂ। ਕਿਉਂ ਭਾਜੀ?
ਤੇ ਆਪਾਂ ਮੈਂ ਜਿਹੜਾ ਆਰਡਰ ਸ਼ਾਇਦ ਰੈਡੀ ਹੋ ਗਿਆ ਹੋਵੇ, ਲੈ ਆਈਏ ਆਪਾਂ ਜਾ ਕੇ ਬੜਾ ਪਾਉ ਦਾ, ਤੇ ਚੈੱਕ ਕਰੀਏ ਪਹਿਲਾਂ ਉਹ, ਤੇ ਫਿਰ ਬਾਈ ਦਾ ਇੱਧਰ ਆਰਡਰ ਤਿਆਰ ਹੋ ਜਾਣਾ ਤੇ ਫਿਰ ਇੱਧਰ ਚੈੱਕ ਕਰਦੇ ਆ।
ਹਾਂ, ਬੜਾ ਪਾਓ ਵਾਲਾ ਵੀ ਕਿ ਬਿਲਕੁਲ ਬਾਈ ਇਹਦਾ ਜਿੱਦਾਂ ਦਾ ਮੈਨੂੰ ਬਾਈ ਦਾ ਨਾ ਲੱਗ ਰਿਹਾ ਨਾ ਚਿਹਰਾ, ਤਾਂ ਬਾਈ ਦਾ ਕੌਨਫੀਡੈਂਸ ਲੈਵਲ ਇੰਨਾ ਵਧੀਆ ਵੀ ਬਾਈ ਨੂੰ ਪਤਾ ਵੀ ਮੇਰਾ ਫੂਡ ਕਿਵੇਂ ਦਾ ਹੋਣਾ ਹੈ। ਕਿਉਂਕਿ ਕਈ ਇੱਦਾਂ ਦੇ ਦੁਕਾਨਦਾਰ ਵੀ ਇੱਥੇ ਹੈਗੇ ਆ ਜਿਹੜੇ ਮਤਲਬ ਨਿਕੰਮੀ ਜਿਹੀ ਚੀਜ਼ ਨੂੰ ਵੀ ਲਗਭਗ ਹਜ਼ਾਰਾਂ ਸੌ ਸੌ ਰੁਪਏ ਦੇ ਵਿੱਚ ਵੇਚਣਗੇ। ਤੇ ਅੱਜ ਬਾਈ ਹੁਣਾਂ ਦਾ ਬਰਗਰ ਦੇਖਣਾ ਟੇਸਟ ਕਰਕੇ, ਸੋ ਬਣੇ ਰਹੋ ਸਾਡੇ ਨਾਲ ਜੀ। ਇਹ ਹੈਗਾ ਨਾਲ ਹੀ ਦੁਕਾਨ 'ਚ, ਤੇ ਨਾਲ ਸਾਨੂੰ ਉਹਨੇ ਦਿੱਤੀ ਆ, ਨਾਲ ਦਿੱਤੀ ਸਾਨੂੰ ਸ਼ੱਕਰ ਇਹਨਾਂ ਨੇ।
ਇਹ ਨਾਲ ਦਾ ਜਿਹੜਾ
ਤੇ ਭਾਈ ਕਿਵੇਂ
ਪਤਾ ਨਹੀਂ, ਮੈਨੂੰ ਚੈੱਕ ਕਿਤੇ ਪਤਾ ਲੱਗੂਗਾ।
ਕਰੋ ਚੈੱਕ ਫਿਰ।
ਕਿਵੇਂ? ਠੀਕ ਠੀਕ ਲੱਗਦਾ, ਤੇਰੇ ਐਕਸਪ੍ਰੈਸ਼ਨ ਤੋਂ ਲੱਗਦਾ ਮੈਨੂੰ।
ਕੀ ਬਣਾਇਆ ਕੀ ਆ?
ਮੈਨੂੰ ਉਹੀ ਲੱਗਦਾ, ਤੇਰੇ ਐਕਸਪ੍ਰੈਸ਼ਨ ਤੋਂ ਮੈਨੂੰ ਲੱਗਦਾ ਕੁਝ ਹੋਰ ਹੀ ਗੇਮ ਲੱਗਣ ਡਈ ਆ।
ਇਹ ਤੁਹਾਡਾ ਆ ਇਹ ਹੈਗਾ ਆਲੂ ਟਿੱਕੀ।
ਹਾਂ।
ਤੇ ਆ ਹੈਗਾ ਉਹ ਚੂਰ ਚੂਰ, ਇਹ ਚੂਰ ਚੂਰ ਆ।
ਚੂਰ ਚੂਰ। ਅੱਛਾ, ਪਹਿਲਾਂ ਤਾਂ ਆਪਾਂ ਸ਼ੱਕਰ ਪਾ ਲਈਏ ਇਹਦੇ ਉੱਤੇ।
ਆਹੋ।
ਸ਼ੱਕਰ ਪਾ ਕੇ ਇਹ ਚਟਨੀ ਇਹਨੂੰ ਬਾਅਦ ਹੀ ਕਰਾਂਗੇ। ਸ਼ੱਕਰ ਪਾ ਕੇ ਇਹਨੂੰ।
ਹੁਣ ਤੁਸੀਂ ਆਲੂ ਚੈੱਕ ਕਰੋ, ਮੈਨੂੰ ਲੱਗਦਾ ਆਹ ਜ਼ਿਆਦਾ ਮੈਨੂੰ ਹੋਰ ਤਰ੍ਹਾਂ ਲੱਗਾ। ਨਿਕੰਮਾ ਫੇਲ।
ਨਮਕ ਬਹੁਤ ਜ਼ਿਆਦਾ।
ਨਮਕ ਬਹੁਤ ਜ਼ਿਆਦਾ, ਹਾਂ।
ਨਮਕ ਬਹੁਤ ਤੂੰ ਜ਼ਿਆਦਾ। ਲਓ ਜੀ, ਬੜਾ ਬਹੁਤਾ ਪੈ ਗਿਆ ਪੰਗਾ। ਬਈ ਕੀ ਬਣਾਇਆ ਤੁਸੀਂ ਇਹ?
ਯਾਰ ਤਾਂ ਗਲਤੀ ਹੋ ਗਈ, ਤੂੰ ਦੇਖ ਮਾੜਾ ਮੋਟਾ, ਨਮਕ ਬਹੁਤ ਜ਼ਿਆਦਾ ਪੈ ਗਿਆ, ਜ਼ਿਆਦਾ ਕਾਹਲੀ ਚ ਹੋ ਗਿਆ ਨਾ।
ਨਮਕ ਬਹੁਤ ਜ਼ਿਆਦਾ ਭਾਜੀ।
ਤੈਨੂੰ ਇੱਕ ਮੌਕਾ ਦੇ ਦਿੰਦੇ ਹਲੇ, ਤੂੰ ਸੈੱਟ ਕਰ ਦੇ। ਚਲੋ ਹੋ ਸਕਦਾ ਸ਼ਾਇਦ ਗਲਤੀ ਕੋਈ ਕਾਹਲੀ ਕੁਲੀ ਚ ਹੋ ਗਿਆ ਉਹ ਕੁਛ ਤੇ।
ਤੇ ਇਹ ਸਾਡਾ ਬਰਗਰ ਆ।
ਬਰਗਰ ਚੈੱਕ ਕਰੋ ਵਿੱਚ ਅੰਦਰ ਕੀ ਹੈ।
ਇਹ ਬਾਅਦ ਚੈੱਕ ਕਰਦੇ ਆਪਾਂ। ਤੇ ਇਹ ਹੈ ਜੀ ਆਪਣੀਆਂ ਪੈਰੀ ਪੈਰੀ ਚਿਕਨ ਵਾਲੀਆਂ ਚਿਪਸ ਤੇ ਉਹ ਨਾਲ ਹੈ ਜੀ ਸੌਸ।
ਪੈਰੀ ਪੈਰੀ ਟੈਂਗਲ ਟੈਂਗਲ। ਕਰੋ ਚੈੱਕ ਭਾਜੀ ਪਹਿਲਾਂ।
ਤੇ ਸਭ ਤੋਂ ਪਹਿਲਾਂ ਬਰਗਰ ਟੇਸਟ ਕਰੀਏ। ਪਹਿਲਾਂ ਕਿਹੜਾ ਕਰੀਏ?
ਜੋ ਮੈਂ ਕਰ ਬਰਗਰ ਕਰੋ, ਬਰਗਰ।
ਬਰਗਰ ਪਹਿਲਾਂ ਟੇਸਟ ਕਰਦੇ। ਬਾਈ ਹੁਣੇ ਕਹਿੰਦੇ ਆਟੇ ਦਾ ਬ੍ਰੈਡ ਹੈ ਇਹ। ਸ਼ਕਲ ਤੋਂ ਤਾਂ ਆਟੇ ਦਾ ਬ੍ਰੈਡ ਹੀ ਲੱਗਣ ਡਿਆ ਇਹ।
ਇਹ ਨਾ ਇਹਦੀ ਬ੍ਰੈਡ ਦੇਖੋ ਥੋੜੀ ਜਿਹੀ ਨਾ, ਰੰਗ ਇਹਦਾ ਭੂਰਾ ਭੂਰਾ ਰੰਗ ਆ।
ਪੂਰਾ ਰੰਗ ਹੈ।
ਕਰੋ ਚੈੱਕ ਜਰਾ ਕੀ ਕਹਿੰਦਾ।
ਚਿਕਨ ਪੈਟੀ ਜਿਹੜੀ ਨਾ ਓਵਰ ਕੁੱਕ ਆ, ਜ਼ਿਆਦਾ ਓਵਰ ਕੁੱਕ ਹੋ ਗਈ ਥੋੜੀ। ਬਾਈ ਤੂੰ ਟੇਸਟ ਕਰੋ। ਹੁਣ ਕਰਨਗੇ ਬਾਈ ਹੁਣੇ ਆਪ ਚੈੱਕ।
ਹੁਣ ਉਹ ਸਾਹਿਬ ਨਹੀਂ ਆਪ ਚੈੱਕ ਕਰਨਗੇ ਹੁਣ।
ਬਿਲਕੁਲ, ਮੈਨੂੰ ਲੱਗਾ ਥੋੜਾ ਨਾ ਪੈਟੀ ਜਿਹੜੀ ਥੋੜੀ ਮੈਨੂੰ ਓਵਰ ਕੁੱਕ ਲੱਗੀ। ਉਹ ਤਾਂ ਵੈਸੇ ਕਰੰਚੀ ਹੈ ਤੁਹਾਨੂੰ।
ਇਹਨੂੰ ਉਹ ਨਹੀਂ ਕਹਿੰਦੇ ਆਪਾਂ, ਕਰੰਚੀ ਕਹਿ ਸਕਦੇ ਜ਼ਿਆਦਾ।
ਕਰੰਚੀ ਕਹਿ ਸਕਦੇ ਨਾ। ਹਾਂ, ਮੈਨੂੰ ਉਹੀ ਲੱਗਾ, ਮੈਂ ਕਿਹਾ ਤਾਂ ਹੀ ਮੈਨੂੰ ਮੈਂ ਕਿਹਾ ਥੋੜਾ ਤੁਸੀਂ ਚੈੱਕ ਕਰੋ ਨਾਲ ਇਸ। ਓਕੇ, ਤੇ ਪਾਸੇ ਆ।
ਠੀਕ ਆ।
ਹੁਣ ਵਾਰੀ ਆਊਗੀ ਵੜਾ ਪਾਓ ਦੀ। ਵੜਾ ਪਾਓ ਭਾਈ, ਤੁਸੀਂ ਚੈੱਕ ਕਰੋ ਪਹਿਲਾਂ।
ਹੂੰ ਅੱਛਾ, ਬਾਈ ਨੇ ਕੋਈ ਸੌਸ ਨਾਲ ਕੋਈ ਨਹੀਂ ਦਿੱਤੀ?
ਨਾ। ਕਿਵੇਂ?
ਉਹਦੇ ਨਾਲੋਂ ਬਹੁਤ ਠੀਕ ਆ।
ਅੱਛਾ, ਹੁਣ
ਉਹਦੇ ਨਾਲੋਂ ਠੀਕ ਆ, ਪਰ ਜੋ ਆਪਾਂ ਖਾਦੇ ਆ, ਜਿਹੜੇ ਜਲੰਧਰ ਖਾਦੇ ਆ ਨਾ, ਉਹਦੇ ਲਾਗੇ ਛਾਗੇ ਵੀ ਨਹੀਂ।
ਉਹ ਗੱਲ ਹੁਣ ਆਪ ਪਾਉਣੀ ਆ। ਨਾ ਬੰਬੇ ਸਟਾਈਲ ਦੇ ਵਿੱਚ ਇਕੱਲੀ ਆਹ ਨਹੀਂ ਪਾਉਂਦੇ ਭਾਜੀ। ਬੰਬੇ ਦੇ ਵਿੱਚ ਜਿਹੜੀ ਆਹ ਚੀਜ਼ ਹੁੰਦੀ ਨਾ, ਪਿਆਜ਼ ਪੂਰ, ਉਹ ਨਹੀਂ ਪਾਉਂਦੇ ਭਾਜੀ।
ਪਿਆਜ਼ ਆਪਾਂ ਜਿਹੜਾ ਜਲੰਧਰ ਖਾਂਦੇ ਉਹ ਚ ਵੀ ਹੁੰਦਾ ਹੈ।
ਉਹ ਚ ਘੱਟ ਹੁੰਦਾ, ਨਹੀਂ ਨਹੀਂ ਪਾਉਂਦੇ ਹੀ ਉਹ 'ਚ ਇੱਕ ਹਰੀ ਮਿਰਚ ਜ਼ਰੂਰ ਦਿੰਦੇ ਨਾਲ।
ਨਹੀਂ ਹੁੰਦਾ, ਨਹੀਂ ਹੁੰਦਾ। ਉਹਨਾਂ ਨਾਲੋਂ ਠੀਕ ਆ, ਪਰ ਉਦਾਂ ਦਾ ਨਹੀਂ।
ਤੇ ਉਹਨਾਂ ਦੇ ਬ੍ਰੈਡ ਦੇ ਵਿੱਚ ਨਾ ਆਲੂ ਟਿੱਕੀ ਰੱਖੀ ਆਪਾਂ, ਪਿਆਜ਼ ਪਾਇਆ, ਸੌਸ ਪਾਈ ਆ,
ਬਸ।
ਬੜਾ ਬਹੁਤ ਫੀਲਿੰਗ ਨਹੀਂ ਆਉਂਦੀ।
ਨਹੀਂ ਹੈ ਨਹੀਂ ਕੀ।
ਤੇ ਆਹ ਵੜਾ ਪਾਓ ਆਇਆ ਨਵਾਂ ਦੁਬਾਰਾ ਬਣ ਕੇ, ਇਹ ਬਾਈ ਲੈ ਆਇਆ। ਤੇ ਚਲੋ ਮਿਹਨਤ ਕਰ ਰਿਹਾ ਮੁੰਡੇ, ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ ਕਿਤੇ ਕਿਤੇ। ਤੇ ਭਾਜੀ ਕਰੋ ਚੈੱਕ ਹੁਣ ਮਾੜਾ ਜਿਹਾ।
ਅੱਛਾ, ਆਹ ਕੀ ਚੀਜ਼ ਭਲਾ ਦੱਸ ਮੈਨੂੰ।
ਹਾਂਜੀ, ਇਹ ਮਸਾਲਾ ਹੁੰਦਾ।
ਇਹ ਉੱਪਰ ਭੁੱਕਣਾ ਹੁੰਦਾ?
ਨਹੀਂ, ਜਿੱਦਾਂ ਨਾਲ ਜਿੱਦਾਂ ਘੱਟ ਲੱਗੇ ਤਾਂ ਯਾਨੀ ਕਿ ਨਾਲ ਲਗਾ ਲਓ।
ਟੇਸਟ ਇਨਹੈਂਸ ਕਰਨ ਲਈ ਹੁੰਦਾ ਉਹ।
ਲੂਣ ਅੱਗੇ ਨਾਲੋਂ ਠੀਕ ਕਰ ਦਿੱਤਾ ਆ, ਪਰ ਬੜਾ ਵਾਲੀ ਫੀਲਿੰਗ ਹੈ ਨਹੀਂ। ਟਿੱਕੀ ਬਰਗਰ ਜੇ ਕਹਿ ਸਕਦੇ ਨਾ, ਉਹ ਆ। ਕੰਮ ਫੇਰ ਕਾਕੇ ਤੁਹਾਡਾ।
ਪਤਾ ਨਹੀਂ ਅਸੀਂ ਜ਼ਿਆਦਾ ਇੰਨੇ ਕੁ ਖਾ ਲਿਆ, ਸਾਲੇ ਸਾਨੂੰ ਨਹੀਂ ਪਸੰਦ ਆਉਂਦੇ।
ਬੜਾ ਪਾਉ ਨੂੰ ਗ੍ਰਿਲ ਕੌਣ ਕਰਦਾ ਹੁੰਦਾ?
ਕੋਈ ਵੀ ਨਹੀਂ। ਇਹ ਦੇਸੀ ਭਾਜੀ, ਇਹ ਹੈਗਾ ਅਰਬਨ ਵੜਾ ਪਾਓ।
ਉਹ ਹੁੰਦਾ ਸਿੰਪਲ।
ਭਾਈ ਹੁਣ ਬੰਬੇ ਵਾਲਾ ਨਹੀਂ, ਅਰਬਨ ਦੇ ਹੋ ਗਿਆ, ਇਹ ਹੋ ਗਿਆ ਮਾਡਰਨਾਈਜ਼ ਹੋ ਗਿਆ ਇਹ।
ਮਾਡਰਨ ਹੋ ਗਿਆ ਨਾ।
ਇਹ ਦੇਸੀ ਹੋ ਗਿਆ ਆਪਣਾ, ਮਤਲਬ ਇਹ ਇੰਡੀਅਨ ਪੰਜਾਬ ਦੇ ਕਲਚਰ ਦੇ ਅਕੋਰਡਿੰਗ ਟੂ ਹੋ ਗਿਆ ਇਹ।
ਕਰੋ ਚੈੱਕ ਤੁਸੀਂ ਆਪਣਾ। ਜਿਹੜਾ ਸੇਮ, ਦੋਨੋਂ ਸੇਮ ਹੀ ਆ।
ਨਾ ਇਹਨਾਂ ਨੇ ਲਾਈ ਆ ਫਰੋਜ਼ਨ ਟਿੱਕੀ,
ਹਾਂ,
ਜਿਹੜੀ ਮੈਨੂੰ ਜਮਾ ਨਹੀਂ ਪਸੰਦ।
ਇਹ ਮੈਨੂੰ ਪੱਕੀ ਜਮਾ ਨਹੀਂ ਪਸੰਦ ਹੈਗੀ ਜਿਹੜੀ ਚੀਜ਼ ਬਣਾਈ ਹੈ ਇਹ। ਤੂੰ ਇੱਕ ਕੰਮ ਕਰ ਬਾਈ, ਇਹਨੂੰ ਪੈਕ ਕਰ ਦੇ, ਇਹਨੂੰ ਪੈਕ ਕਰ ਦੇ, ਅਸੀਂ ਕਿਸੇ ਹੋਰ ਨੂੰ ਦੇ ਦਾਂਗੇ। ਮੈਂ ਇਹਨੂੰ ਜੂਠਾ ਨਹੀਂ ਕਰਨਾ, ਵੇਸਟ ਨਹੀਂ ਕਰਨਾ ਇਹਨੂੰ। ਦੇ ਦੇ ਪਲੀਜ਼, ਇਹਨੂੰ ਪੈਕ ਕਰ ਦੇ। ਹਾਂਜੀ, ਲਓ ਭਾਜੀ, ਪਲੀਜ਼ ਇਹਨੂੰ ਪੈਕ ਕਰ ਦਿਓ, ਮੈਂ ਇਹਨੂੰ ਚੈੱਕ ਕਰ ਲੈਂਦੇ ਹਾਂ
ਪਲੇਟ 'ਚ ਹੀ ਰੱਖ।
ਹਾਂ, ਆ ਕਰਦੇ pack।
ਠੀਕ ਹੈ ਜੀ, Thank you so much. ਇਹ 'ਚ ਵੀ ਟਿੱਕੀ ਪਾਈ ਆ।
ਹਾਂਜੀ।
ਜਿਹੜਾ ਤੁਹਾਡਾ ਵੜਾ ਹੁੰਦਾ ਉਹ ਕਿੱਧਰ ਗਿਆ? ਜਿਹੜਾ ਨਹੀਂ, ਇੱਕ ਤੈਨੂੰ ਵੜਾ ਵਾਲਾ ਦਿੱਤਾ ਸੀ ਅਸੀਂ।
ਇਹ ਆਲੂ ਟਿੱਕੀ ਵਾਲੇ ਆ ਨਾ? ਹਾਂਜੀ, ਉਹ ਸੀਗੇ ਚੂਰਚੂਰੇ, ਆਲੂ ਟਿੱਕੀ ਵਾਲੇ ਆ, ਉਹਨਾਂ 'ਚ ਯਾਨੀ ਕਿ ਨਮਕ।
ਉਹ ਵੀ ਬੜਾ ਨਹੀਂ ਸੀ, ਬੜਾ ਹੁੰਦਾ।
ਮਤਲਬ ਅਸਲ 'ਚ ਵੜਾ ਪਾਉ ਹੁੰਦਾ ਵੜੇ ਦੇ ਨਾਲ, ਟਿੱਕੀ ਦੇ ਨਾਲ ਵੜਾ ਪਾਉ ਥੋੜੀ ਹੁੰਦਾ। ਚਲੋ ਭਾਈ, ਸੋ thank you. ਆ ਕਰ ਦੇ ਭਰਾ।
ਟਿੱਕੀ ਬਰਗਰ ਜ਼ਿਆਦਾ ਲੱਗਦਾ ਮੈਨੂੰ।
ਹੁਣ ਵਾਰੀ ਆ ਗਈ ਪੈਰੀ ਪੈਰੀ ਚਿਕਨ ਸਟ੍ਰਿਪਸ ਦੀ। ਕਿਵੇਂ ਦੇਖਣ ਨੂੰ ਠੀਕ ਲੱਗਦੀ ਹੈ?
ਖਾਦੇ ਪਤਾ ਲੱਗਣਾ ਹੁਣ। ਇਸ ਜੋ ਰੇਟ ਇੱਥੇ ਦਾ, ਰੇਟ ਦੇ ਹਿਸਾਬ ਨਾਲ ਚੀਜ਼ਾਂ ਹੈ ਨਹੀਂ ਗੀਆਂ,
ਅੱਛਾ,
ਹੈ ਨਹੀਂ ਪੱਲੇ ਕੁਛ।
ਤੇ ਹੁਣ ਮੈਂ ਰਿਵਿਊ ਚੈੱਕ ਕਰਦਾ ਬਾਈ ਕਰੀ, ਦੇਖ ਲਈਏ ਵਾਕਈ ਬਾਈ ਨੇ ਜੋ ਗੱਲ ਕਹੀ ਸੱਚ ਹੈ ਕਿ ਮੈਨੂੰ ਪਸੰਦ ਆਉਂਦੀ ਕੋਈ ਚੀਜ਼।
ਇਹਨੂੰ ਕੱਟ ਕਰਕੇ ਦੁਬਾਰਾ ਚਾਲੂ ਕਰ ਲਿਓ।
ਮਤਲਬ ਐਵਰੇਜ ਹੀ ਕਹਿ ਦਿੰਦੇ।
ਕਿੱਦਾਂ ਲੱਗਾ?
ਜਿਹੜਾ ਨੂਰਮਹਿਲ ਦੇ ਹੌਕਰ ਸਟ੍ਰਿਪਸ ਮਿਲ ਗਿਆ ਨਾ, ਉਹ ਇਹਦੇ ਨਾਲੋਂ ਬੈਟਰ ਨੇ,
ਬੈਟਰ ਆ, ਬਹੁਤ ਜ਼ਿਆਦਾ ਬੈਟਰ ਹੈ।
ਤੇ ਹਾਂਜੀ, ਸੋ ਅੱਜ ਸੀ ਲੁਧਿਆਣੇ ਦੀ ਗੇੜੀ ਦੇ ਉੱਤੇ, ਤੇ ਗੇੜੀ ਦੇ ਉੱਤੇ ਸਾਡਾ ਅੱਜ ਹੋ ਗਿਆ
ਸਾਡਾ ਸਤਿਆਨਾਸ਼ ਹੋ ਗਿਆ ਦੁਪਹਿਰ ਦੇ ਖਾਣੇ ਦਾ, ਸਤਿਆਨਾਸ਼।
ਸੀਰੀਅਸਲੀ। ਅਸੀਂ ਲੱਭਣ ਕੁਛ ਹੋਰ ਡਏ ਆ, ਲੱਭ ਕੁਛ ਹੋਰ ਗਿਆ। ਬਸ ਕਹਿ ਲਈਏ ਵੀ ਹੁਣ ਮਾੜੀ ਕਿਸਮਤ ਕਹਿ ਸਕਦੇ, ਹੋਰ ਇਸ ਤੋਂ ਵੱਡੀ ਗੱਲ ਕੋਈ ਨਹੀਂ।
ਜ਼ਿੰਦਗੀ 'ਚ ਇਦਾਂ ਦਾ ਘਟੀਆ ਖਾਣਾ ਨਾ ਮੈਂ ਨਹੀਂ ਖਾਦਾ ਵੀ।
ਸੀਰੀਅਸਲੀ, ਲੁਧਿਆਣੇ ਦਾ ਕਿਹੜਾ ਏਰੀਆ ਸੀ ਇਹ?
ਸਰਾਭਾ ਨਗਰ ਕੋਈ ਏਰੀਆ ਆ ਕੋਈ ਵਧੀਆ ਡੀਆਰ, ਹਾਂ ਵਧੀਆ ਨਗਰ ਕੋਈ।
ਇਹ ਸਰਾਭਾ ਬੀਆਰਐਸ ਨਗਰ ਹੈ। ਬੀਆਰਐਸ ਨਗਰ ਮਾਰਕੀਟ ਦੇ ਵਿੱਚ ਇੱਕ ਹੈਗਾ ਇੱਥੇ ਅਰਬਨ, ਕਿਹੜਾ ਸੀ, ਅਰਬਨ ਭੁੱਖੜ, ਅਰਬਨ ਭੁੱਖੜ ਰੈਸਟੋਰੈਂਟ ਆ ਵੀ ਉੱਥੇ ਤਾਂ ਜਾਇਓ, ਉੱਥੇ ਵੀ ਵਾਧੂ ਦਾ ਵਾਧੂ ਰੇਟ ਤੇ ਕੰਮ ਕਿਸੇ ਦੇ ਨਹੀਂ।
ਅਰਬਨ ਭੁੱਖੜ।
ਮਤਲਬ 270 ਰੁਪਏ ਦਾ ਬਰਗਰ,
250 ਦਾ ਬਰਗਰ ਤੇ ਸਾਰਾ 25 ਰੁਪਏ ਦਾ ਬਰਗਰ ਨਹੀਂ ਵਿੱਚ, 270 ਦਾ ਬਰਗਰ, 25 ਰੁਪਏ ਦਾ ਸਵਾਦ ਨਹੀਂ ਵਿੱਚ ਉਹਦੇ।
1 ਰੁਪਏ ਦਾ ਸਵਾਦ ਨਹੀਂ। ਅੱਛਾ, ਵੜਾ ਪਾਓ ਜਿਹੜੇ 50 55 ਦੇ ਬਣਾਏ ਆ।
ਤੇ ਇੱਕ ਆ ਚਾਈਨਾ ਕੰਟੀਨ ਤੇ ਨਾਲ ਹੈਗਾ ਬੜਾ ਪਾਉ ਜੰਕਸ਼ਨ।
ਆ ਤੁਹਾਡੇ ਪਿੱਛੇ ਦੀਂਹਦਾ ਆ।
ਹਾਂ।
ਕਿਸੇ ਕੰਮ ਦਾ ਬੜਾ ਪਾਉ ਨਹੀਂ। ਬੜਾ ਪਾਉ ਨੂੰ ਗ੍ਰਿਲ ਕੌਣ ਕਰਦਾ, ਮੈਨੂੰ ਦੱਸੋ ਪਹਿਲਾਂ ਯਾਰ।
ਭਾਈ ਵੜਾ ਪਾਓ ਟਿੱਕੀ ਕੌਣ ਪਾਉਂਦਾ?
ਟਿੱਕੀ, ਫਰੋਜ਼ਨ ਟਿੱਕੀ ਕੌਣ ਪਾਉਂਦਾ?
ਬਸ ਬਸ।
ਹੁਣ ਬਾਈ ਨੂੰ ਵੀ ਦੇਣੇ ਪੈਣੇ ਪੈਸੇ, ਉਹਨੂੰ ਕਹਾ ਬੜਾ ਪਾਉ ਖਾ ਲਈ ਜਾ।
ਬਾਈ ਨੂੰ ਦੇਣੇ ਬੜੇ 20 ਰੁਪਏ, ਬਾਈ ਵੜਾ ਪਾਓ ਖਾ ਲਈ ਯਾਰ। ਜਿਹੜਾ ਅਸੀਂ ਵੜਾ ਪਾਓ ਲਿਆ ਸੀ ਤੇ ਆ ਬਾਈ ਆ ਜਿਹੜਾ ਇੱਥੇ ਪਰਚਾ ਕੱਟਦਾ ਭਰਾ ਸਾਡਾ, ਉਹਨੂੰ ਅਸੀਂ ਦੇਤਾ ਵੀ ਤੂੰ ਖਾ ਲਾ, ਕੋਈ ਗੱਲ ਨਹੀਂ।
ਇਹਨੂੰ ਦੇ ਦਿੱਤਾ ਬਾਈ ਕਿ ਚੱਲ ਭਾਈ ਤੂੰ ਖਾ ਲਾ, ਸਾਡੇ ਤਾਂ ਕੰਮ ਦੀ ਚੀਜ਼ ਨਹੀਂ ਹੈਗੀ ਯਾਰ।
ਸਾਡੇ ਕੰਮ ਦੀ ਵਾਕਈ ਚੀਜ਼ ਨਹੀਂ ਸੀ। ਇੱਥੋਂ ਕੱਢੋ ਬਾਈ, ਇੱਧਰੋਂ ਨਾਲ ਹੀ।
ਨਹੀਂ, ਆਪਾਂ ਇੱਧਰ ਦੀ ਚੱਲ ਜਾਂਦੇ ਆ ਫਿਰ
ਨਹੀਂ ਨਹੀਂ, ਇੱਧਰ ਚਲੋ, ਇੱਧਰ ਸਿੱਧਾ ਹੀ ਆ ਨਹਿਰ ਪਾਰ ਕਰਕੇ। ਤੇ ਸੋ ਲੁਧਿਆਣਾ ਦਾ ਅੱਜ ਖਾਣਾ ਥੋੜਾ ਜਿਹਾ ਨਿਕੰਮਾ ਰਿਹਾ, ਬਾਕੀ ਜਿਹੜਾ ਕੰਮ ਆਇਆ ਹੁਣ ਉਹ ਫਿਨਿਸ਼ ਕਰਕੇ ਤੇ ਅਸੀਂ ਆਪਣੀ ਜਿਹੜੀ ਹੈਗੀ ਆ ਚੱਕੀਏ ਬਾਈਕ, ਆਪਾਂ ਬਾਈਕ ਨਹੀਂ, ਕੰਪਿਊਟਰ ਚੱਕੀਏ, ਲੈਪਟਾਪ ਚੱਕੀਏ।
ਲੈਪਟਾਪ।
ਤੇ ਹੁਣ ਅਸੀਂ ਇੱਥੋਂ ਚੱਲ ਪਏ ਆ ਅੱਗੇ ਤੇ ਹੁਣ ਚੱਲਦੇ ਆ ਸਿੱਧੇ ਬਾਈ ਕੋਲ, ਤੇ ਬਾਈ ਕੋਲ ਪੀਂਦੇ ਆ ਵਧੀਆ ਜੀ ਚਾਹ ਤੇ ਨਾਲੇ ਬਾਈ ਨੂੰ ਬੁਲਾਉਂਦੇ ਆ। ਜਿਹੜਾ ਬਾਈ ਦਾ ਕੰਮ ਬਹੁਤ ਵਧੀਆ ਆ, ਕੋਈ ਵੀ ਸੌਫਟਵੇਅਰ ਹੋਵੇ, ਕੋਈ ਵੀ ਕਿਸੇ ਤਰੀਕੇ ਦਾ, ਤੁਹਾਨੂੰ ਦਿਖਾਉਂਦੇ ਬਾਈ ਕੀ ਕਿਹੜੇ ਕਿਹੜੇ ਕੰਮ ਕਰਦੇ ਨੇ।